ਸਸਿਕਾਲ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਲਕਾ ਘਨੌਰ ਦੇ ਸਮੂਹ ਜਿਹੜੇ ਬੋਟਰ ਸਕੂਟਰ ਨੇ ਜਿੰਨੇ ਵੀ ਸਾਡੇ ਭੈਣ ਭਰਾ ਨੇ ਪਰ ਸਾਰਿਆਂ ਨੂੰ ਬੇਨਤੀ ਕਰਦਾ ਕਿ ਵੱਧ ਚੜ ਕੇ ਹਿੱਸਾ ਲਵ ਜਿਹੜੇ ਸਾਡੇ ਹੁਏ ਕੰਮ ਨੇ ਤੇ ਰਹਿੰਦੇ ਕੰਮ ਨੇ ਆਪੋ ਉਹਨਾਂ ਦੇ ਇਸਤੇ ਮੋਹਰ ਲਾਈਏ ਜੇ ਮੈਂ ਅੱਜ ਥੂਹੇ ਦੇ ਵਿੱਚ ਖੜਾ ਤੁਸੀਂ ਰਾਤ ਨੂੰ ਹਲਕੇ ਦੇ ਵਿੱਚੋਂ ਨਿਕਲ ਕੇ ਜਾਣਾ ਕਈਆਂ ਪਿੰਡਾਂ ਦੇ ਵਿੱਚ ਪਿੱਛੇ ਸੂਰਜਗੜ ਵੀ ਗਰਾਊਂਡ ਜਗਦਾ ਸੀ ਐਨ ਮਜ਼ਾ ਸੀਗਾ ਬੀ ਸੀ ਕੇ ਬੱਚੇ ਖੇਡਣਗੇ ਹਰ ਇੱਕ ਪਿੰਡ ਦੇ ਵਿੱਚ ਧੂਹੇ ਚ ਵੀ ਗਰਾਊਂਡ ਬਣਿਆ ਜਾ ਕੇ ਆਇਓ ਹੁਣ ਰਾਤਾਂ ਨੂੰ ਲੇਟਾਂ ਚੱਗਦੀਆਂ ਹੁੰਦੀਆਂ ਨੇ ਸੜਕਾਂ ਦਾ ਕੰਮ ਰਹਿੰਦਾ ਭਾਈ ਉਹਨਾਂ ਨਾਲ ਵਾਅਦਾ ਕੀਤਾ ਮੁੱਖ ਮੰਤਰੀ ਸਾਹਿਬ ਨੇ ਮੈਸੇਜ ਦਾ ਥੋੜੇ-ਬੋੜੇ ਡਿਟੇਲ ਸਾਰੀ ਹੈ ਸੜਕੇ ਦਾ ਕੰਮ ਕੋਈ ਨਹੀਂ ਪੈਂਡਿੰਗ ਸੜਕ ਦੇ ਸਾਰੇ ਕੰਮ ਜਿਹੜੇ ਸੜਕਾਂ ਦੇ ਕਰਕੇ ਤੋਂ ਮੈਂ ਬੇਨਤੀ ਕਰਦਾ ਵੀ ਸਾਡਾ ਬਲਾਕ ਜਿਹੜਾ ਨਨਹੇੜਾ ਉਹਦੇ ਤੋਂ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਸੇਵਾਸੇ ਜੀ ਲਾਗਾ ਤੇ ਜਿਹੜਾ ਬਲਾਕ ਉਹ ਹੈ ਜੇ ਤੋਂ ਸਾਡਾ ਵੀ ਸੁਣੂ ਹੈ ਇਹ ਨੂੰ ਜੋ ਨਿਸ਼ਾਨ ਜਿਹੜਾ ਚਾਲੂ ਹੈ ਤੋਂ ਮੈਂ ਬੇਨਤੀ ਕਰਦਾ ਵੀ ਵੱਲ ਚੜ ਕੇ ਖੜਾ ਸਾਥ ਦਿਓ ਇਹ ਰੀਮ ਦੇ ਕਰਮੇ ਜੀ ਕਿਉਂਕਿ ਅਸੀਂ 1100 ਪੈਨਸ਼ਨ ਦੀ ਗੱਲ ਕੀਤੀ ਹੈ ਲੱਗਦਾ ਕਿ 400 ਦਾ ਸਮਾਂ ਲੰਘ ਚੁੱਕਾ ਤੇ ਸਾਲ ਦਾ ਸਮਾਂ ਰਹਿ ਗਿਆ ਕਿ ਇਹ ਜਿਹੜਾ ਵਾਅਦਾ ਪੂਰਾ ਹੋ ਪਾਇਗਾ ਬਿਲਕੁਲ ਜੀ ਬਿਲਕੁਲ ਅਸੀਂ ਕਰਕੇ ਦਵਾਂਗੇ ਜੀ ਮਾਰਚ ਇਸ ਬਜਟ ਦੇ ਵਿੱਚ ਮੁੱਖ ਮੰਤਰੀ ਸਾਹਿਬ ਦਾ ਵਾਅਦਾ ਤੁਹਾਨੂੰ ਪਤਾ ਮੁੱਖ ਮੰਤਰੀ ਸਾਹਿਬ ਨੇ ਜੋਕਾ ਜੇ ਲਫਜ਼ ਕੀਆ ਉਹ ਨੌਜਵਾਨਾਂ ਨੂੰ ਡਿਪਲੋਮਾ ਹੀ ਕਰ ਦਿਓ ਕਿ ਨੌਜਵਾਨ ਨੂੰ ਲੱਗਦਾ ਕਿ ਜਿਹੜਾ ਇਸ ਤਰ੍ਹਾਂ ਦੀ ਗੱਲ ਕਰ ਰਹੇ ਹੋ ਖੇਡ ਵਿਗਾਂਗ ਦੀ ਗੱਲ ਕਰ ਰਹ ਕੰਮ ਕਰੇਗਾ ਆਪਣਾ ਨੂੰ ਲੱਗਦਾ ਕਿ ਨਸ਼ੇ ਵਾਲਾ ਤੇ ਤਕਰੀਬਨ ਜਿਹੜਾ ਕਾਫੀ ਕੰਟਰੋਲ ਬਹੁਤ ਜ਼ਿਆਦਾ ਕੰਟਰੋਲ ਹੈ ਤੇ ਸਾਡਾ ਬੱਚਾ ਜਿਹੜਾ ਇਹ ਮੈਦਾਨ ਵਾਲੇ ਪਾਸੇ ਉਤਰੇਗਾ ਉਹਦਾ ਜਿਹੜਾ ਆਪੇ ਮਨ ਬਣ ਜਾਂਦਾ ਤੁਸੀਂ ਵੀ ਸਾਰੇ ਸਿੱਖੋ ਤੁਸੀਂ ਆਪ ਵੀ ਪੱਗ ਵਾਲੇ ਤੁਹਾਨੂੰ ਵੀ ਮੁਬਾਰਕਾ ਬਹੁਤ-ਬਹੁਤ ਜੋ ਜਿਹੜਾ ਵੀ ਬੰਦਾ ਇਸ ਪਾਸੇ ਨੂੰ ਤੁਰਦਾ ਆਪਣੇ ਧਰਮ ਦੇ ਰਾਹ ਨੂੰ ਉਹ ਆਪੇ ਜਿਹੜਾ ਠੀਕ ਹੋ ਜਾਂਦਾ ਉਹਦਾ ਮਨ ਵੀ ਜਿਹੜਾ ਠੀਕ ਹੋ ਜਾਂਦਾ ਆਪਾਂ ਵਿਕਾਸ ਦੇ ਨਾਂ ਦੇ ਉੱਤੇ ਕੰਮਾਂ ਦੇ ਨਾਂ ਦੇ ਤੁਸੀਂ ਬਹੁਤ ਲੱਗੀਏ ਉਹ ਮਤਲਬ ਕੰਮ ਕਰਦਾ ਤਾਂ ਮੈਂ ਚਾਹਣਾ ਸਾਡੇ ਕੈਂਡੀਡੇਟ ਜਿਹੜੇ ਨੇ ਇਹਨਾਂ ਦਾ ਵੀ ਤੁਸੀਂ ਜਰੂਰ ਇੱਕ ਵਰਜਨ ਲਾਓ ਲੋਕਾਂ ਤੋਂ ਕਰਨ ਦੀ ਗੱਲ ਐਮਐਲ ਸਰ ਤੁਹਾਡੇ ਉੱਤੇ ਤਾਂ ਬਹੁਤ ਜ਼ਿਆਦਾ ਇਤਜ਼ਾਮ ਲਾਇਆ ਰਿਹਾ ਤੁਸੀਂ ਫਾਈਲਿੰਗ ਹੈ ਸਰ ਜਸਤਵਾਲ ਤੁਸੀਂ ਪੀਣਾ ਜੀ ਟਿੱਕਾ ਕਿ ਦਰ ਸਤਿ ਸ਼੍ਰੀ ਅਕਾਲ ਜੀ ਵੈਗੁਰ ਜੀ ਕਾ ਖਾਲਸਾ ਵੈਗੁਰ ਜੀ ਕੀ ਫਤਿਹ ਅੱਜ ਜ਼ਿਲ੍ਹਾ ਪ੍ਰੀਸ਼ਦ ਦਾ ਜਿਹੜਾ ਜ਼ੋਨ ਹੈ ਨਨਹੇੜਾ ਜ਼ੋਨ ਜਿਹਦੇ ਵਿੱਚ ਚਮਾਰੂ ਪਿੰਡ ਦੇ ਵਿੱਚ ਟਕਾਨਸੂ ਪਿੰਡ ਤੇ ਪੈਰਕਾਲਾ ਪੈਰਖੋੜ ਦੇ ਵਿੱਚ ਪ੍ਰੋਗਰਾਮ ਕਰਾਏ ਗਏ ਬਹੁਤ ਵਧੀਆ ਸਾਡੇ ਸਰਪੰਚ ਸਾਹਿਬਾਨਾਂ ਨੇ ਪ੍ਰਾਲਾ ਕੀਤਾ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਕੈਂਡੀਡੇਟ ਸਹਿਸ਼ਪਾਲ ਜੀ ਲਾਡਾ ਤੇ ਜਿਹੜੇ ਚਮਾਰੂ ਤੋਂ ਅੱਜ ਪੈਰ ਦੇ ਵਿੱਚ ਅਸੀਂ ਹੁਣ ਇਸ ਟਾਈਮ ਖੜੇ ਆਂ ਚਮਾਰੂ ਤੋਂ ਸਾਡੀ ਭੈਣ ਜਸਵਿੰਦਰ ਕੌਰ ਜਿਹੜੀ ਚਮਾਰੂ ਤੋਂ ਆ ਸਾਡੀ ਭੈਣ ਉਹ ਬਲਾਕ ਸੰਮਤੀ ਦੇ ਕੈਂਡੀਡੇਟ ਨੇ ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਤੁਹਾਡੇ ਜਿਹੜੇ ਰਹਿੰਦੇ ਕੰਮ ਨੇ ਉਹਨਾਂ ਦੀ ਜ਼ਿੰਮੇਵਾਰੀ ਵੀ ਆਪਾਂ ਇਹਨਾਂ ਨੂੰ ਸੌਂਪੀਏ ਸੋ ਪੈਰਾਂ ਦੇ ਵਿੱਚ ਬਹੁਤ ਵੱਡਾ ਕੰਮ ਸੀ ਵੀ ਜਿਹੜਾ ਸੜਕਾਂ ਦਾ ਕੰਮ ਸੀ ਉਹ ਤੇ ਕੰਮ ਚੱਲਦਾ ਪਿਆ ਟਕਾਨਸੂ ਦੇ ਵਿੱਚ ਜਿਹੜਾ ਕੰਮ ਚੱਲਦਾ ਪਿਆ ਜਿਹੜਾ ਉੱਥੇ ਗੁਰਦੁਆਰਾ ਸਾਡਾ ਟਕਾਨਸੂ ਦੇ ਵਿੱਚ ਨੌਵੇਂ ਗੁਰੂ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਧਰਤੀ ਉਹਨਾਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਵੱਲੋਂ 50 ਲੱਖ ਰੁਪਏ ਜਿਹੜਾ ਪਿਛਲੇ ਦਿਨੀ ਦਿੱਤਾ ਗਿਆ ਸੀ 350 ਸਤਾਪਦੀ ਦੇ ਉੱਤੇ ਸੋ ਉਹਨਾਂ ਨੇ ਵੀ ਜਿਹੜਾ ਅੱਜ ਬਹੁਤ ਧੰਨਵਾਦ ਸ਼ੁਕਰਾਨਾ ਕੀਤਾ ਮੁੱਖ ਮੰਤਰੀ ਸਾਹਿਬ ਦਾ ਵੀ ਧੰਨਵਾਦ ਕੀਤਾ ਵੀ ਜਿਹੜਾ ਭਾਈ ਇਹ ਸ਼ੁਭ ਕਾਰਜ ਜਿਹੜਾ ਕੀਤਾ ਗਿਆ ਸੋ ਜਿਹੜਾ ਇਹ ਪਿੰਡਾਂ ਨੂੰ ਵਿਕਾਸ ਕਾਰਜਾਂ ਦੇ ਜਿਹੜੇ ਕੰਮ ਸੀ ਉਹ ਚੱਲਦੇ ਨੇ ਪਏ ਸੋ ਮੈਂ ਆਪਣੇ ਵੱਲੋਂ ਸਾਰਿਆਂ ਨੂੰ ਅਪੀਲ ਕਰਦਾ ਕਿ ਜਿਹੜੀਆਂ ਜ਼ਿਲ੍ਹਾ ਅਭਿਸ਼ੇ ਤੇ ਬਲਾਕ ਸਮਤੀ ਦੇ ਚੋਣਾਂ ਨੇ ਇਹਦੇ ਵਿੱਚ ਵੱਧ ਚੜ੍ਹ ਕੇ ਜਿਹੜਾ ਹਿੱਸਾ ਲਵੋ ਤੇ ਜਿਹੜੇ ਸਾਡੇ ਕੈਂਡੀਡੇਟ ਨੇ ਉਹਨਾਂ ਦੇ ਜਿਹੜੇ ਹੱਥ ਜਿਹੜੇ ਮਜ਼ਬੂਤ ਡਾਕਟਰ ਜੋਤਪੁਰ ਸਿੱਧੂ ਦੀ ਇੱਕ ਨੋ ਬਿਆਨ ਆਇਆ 500 ਕਰੋੜ ਦਾ ਸੁਣਿਆ ਹੈਗਾ ਹੁਣ ਤੇ ਬਾਰੇ ਉਹ ਕਿ ਕਹਿੰਦੇ ਉਹਨਾਂ ਦਾ ਜੀ ਦੋਨਾਂ ਮੀਆਂ ਬੀਬੀ ਦਾ ਹੀ ਨਹੀਂ ਪਤਾ ਲੱਗਦਾ ਵੀ ਉਹ ਕੀ ਬਿਆਨ ਦਿੰਦੇ ਨੇ ਦੋਨੋਂ ਨਾਲ ਤਾਂ ਜਿਆਦਾ ਆਪਣੇ ਕੋ ਸਲਾਹ ਨਹੀਂ ਕਰਦੇ ਦੋਨੋਂ ਮੀਆਂ ਬੀਬੀ ਦੀ ਸਲਾਹ ਤਾਂ ਵੈਸੇ ਹੁੰਦੀ ਹੁੰਦੀ ਹੈ ਪਰ ਮੈਨੂੰ ਲੱਗਦਾ ਜੇ ਸਲਾਹ ਕਰਕੇ ਬੋਲਿਆ ਕਰਨ ਤੇ ਚੰਗੀ ਗੱਲ ਹੈ ਉਹਨਾਂ ਨੇ ਖਦੂਰ ਪਾਉਣਾ ਸੀ ਪਾ ਦਿੱਤਾ ਹੈ ਕਾਂਗਰਸ ਦੇ ਵਿੱਚ ਖਦੂਰ ਤਾਂ ਵੈਸੇ ਪਹਿਲਾਂ ਹੀ ਬਹੁਤ ਆ ਪਹਿਲੇ 7-8 ਮੁੱਖ ਮੰਤਰੀ ਨੇ ਤੇ ਹੁਣ ਮੈਨੂੰ ਲੱਗਦਾ ਵੀ ਇਹ ਚ 5-7 ਕੋ ਵਿਚੋਂ ਪ੍ਰਧਾਨ ਮੰਤਰੀ ਬਣਨੂ ਫਿਰਦੇ ਹੁਣ ਸਾਨੂੰ 10 ਸਾਲ ਦੀ ਪਾਰਟੀ ਜੋ ਬਾਦ ਕੱਢਦੀ ਸੀ ਜਿਹੜੇ ਨਵੇਂ ਜਥੇਦਾਰਾਂ ਨੇ ਉਹਨੇ ਬਹਾਲ ਕਰਤਾ ਇਹਦੇ ਬਾਰੇ ਕੀ ਕਰਨਾ ਚਾਹੀਦਾ ਉਹਨਾਂ ਦਾ ਕਰਦਾ ਹੀ ਹੈ ਜੀ ਸਾਰਾ ਕੁਝ ਕਿਸੇ ਨੂੰ ਬਹਾਲ ਕਰ ਲੈਂਦੇ ਆ ਕਿਸੇ ਨੂੰ ਪ੍ਰਧਾਨ ਬਣਾ ਲੈਂਦੇ ਆ ਕਿਸੇ ਨੂੰ ਮਾਫੀਨਾਮਾ ਦੇ ਦਿੰਦੇ ਆ ਸੋ ਮੈਨੂੰ ਲੱਗਦਾ ਕਿ ਉਹਨਾਂ ਦੀ ਘਰ ਦੀ ਲੜਾਈ ਆ ਆਪਾਂ ਉਹਨਾਂ ਦੇ ਉੱਤੇ ਛੱਡਦੀ ਏ ਜਦੋਂ ਨਿਬੜਦੇ ਕੀ ਆਪੇ ਮੈਦਾਨ ਦੇ ਵਿੱਚ ਆ ਜਾਣ ਸੋ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਆਪਾਂ ਵਿਕਾਸ ਦੇ ਕੰਮਾਂ ਦੇ ਉੱਤੇ ਧਿਆਨ ਦਈਏ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿੱਦਾਂ ਦਾ ਰਿਸਪੌਂਸ ਕਿੱਦਾਂ ਆਇਆ ਵਧੀਆ ਜੀ ਤੁਸੀਂ ਨਾਲ ਹੀ ਉਹ ਸਵੇਰ ਦੇ ਧੰਨਵਾਦ ਬਹੁਤ ਬਹੁਤ ਅੱਛਾ 1000 ਰੁਪਏ ਨੂੰ ਲੈ ਕੇ ਕੰਜ ਕਸੇ ਜਾ ਰਹੇ ਸੀ ਜੀ 1000 ਰੁਪਿਆ ਭਾਈ ਜਿਹੜਾ ਬੀਬੀਆਂ ਦਾ ਅਸੀਂ ਦੇਣਾ ਹੈ ਜਿਹੜਾ ਅਸੀਂ ਵਾਅਦਾ ਕੀਤਾ ਸੀ ਇਸ ਵਾਰੀ ਫਰਵਰੀ ਮਹੀਨੇ ਦੇ ਵਿੱਚ ਮਾਰਚ ਮਹੀਨੇ ਦੇ ਵਿੱਚ ਸ਼ੁਰੂ ਕਰ ਦਾਂਗੇ ਕੋਈ ਬਜੜ ਦੇ ਵਿੱਚ ਅਸੀਂ ਸ਼ੁਰੂ ਕਰ ਦਾਂਗੇ ਬੀਬੀਆਂ ਦਾ ਬਹੁਤ ਬਹੁਤ